ਦੇਰੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਪੁੱਤਰ ਦਿਹਾੜੇ ਨੂੰ ਮਨਾਉਂਦੇ ਆਂ ਸਾਚਾ ਗੁਰ ਲਾਡੋਰੇ ਦਿਹਾੜਾ ਮਨਾਉਂਦੇ ਆਂ ਹੋਇਆ ਗੁਰੂ ਮਹਾਰਾਜ ਦੇ ਦਰਸ਼ਨਦਾਰੇ ਕਰਕੇ ਸ਼ਰੋਮਣੀ ਕਾਲੀ ਦਲ ਦੀ ਕਾਨਫਰੰਸ ਵਿੱਚ ਪਹੁੰਚੀਆਂ ਆਈਆਂ ਸਮੂਹ ਸਾਧ ਸੰਗਤ ਸਟੇਟ ਤੇ ਬੈਠੇ ਹੋਏ ਅੰਦਰ ਐਣ ਕਰਕੇ ਸਾਰਿਆਂ ਦੇ ਨਾਂ ਜਾਦ ਨਹੀਂ ਦਿੰਦੇ ਸ਼੍ਰੋਮਣੀ ਗੁਰਦੁਆਰਾ ਪੰਥ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਿੰਦਰ ਸਿੰਘ ਜੀ ਧਾਮੀ ਸਾਹਿਬ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਦੀਪ ਸਿੰਘ ਜੀ ਬਾਦਲ ਮਾਜੇ ਦੇ ਜਰਨੈਲ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਤੇ ਹੋਰ ਸਮੂਹ ਕਾਲੀ ਦਲ ਵਰਕਰ ਤੋਂ ਲੈ ਕੇ ਸੀਨੀਅਰ ਅਧਿਕਾਰੀਆਂ ਤੱਕ ਉਸ ਮੂਹ ਸਾਥ ਸੰਗਤ ਫਤੇ ਦਾ ਜਵਾਬ ਗੱਜ ਕੇ ਦਿਓ 34 ਸਾਲ ਜੇਲ੍ਹ ਚ ਹੋ ਗਏ ਆ ਉਹ ਦਾੜਾ ਪੂਰਾ ਚਿੱਟਾ ਹੋ ਗਿਆ ਔਰ 25 ਸਾਲ ਬਾਅਦ ਪਹਿਲੀ ਵਾਰ 2016 ਚ ਛੁੱਟੀ ਆਇਆ ਸੀ ਤੇ ਮੇਰੀ ਆਵਾਜ਼ ਵੇਖ ਹੀ ਲਓ ਪਤਾ ਲੱਗੇ ਕਿਤੇ ਇਹ ਨਾ ਹੋਵੇ ਮੇਰੀ ਆਵਾਜ਼ ਨੂੰ ਢਾਡੀ ਵਾਰ ਢਿੱਲੀ ਹੋਏ ਮੈਨੂੰ ਪਤਾ ਨਾ ਲੱਗੇ ਵੀ ਮੈਂ ਫਤੇ ਬੁਲਾਈ ਕਿ ਨਹੀਂ ਬੁਲਾਈ ਗੱਜ-ਬੱਜ ਕੇ ਦੋਵੇਂ ਹੱਥ ਜੋੜ ਕੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਕੋਈ ਰਾਜਨੀਤੀ ਦੀਆਂ ਗੱਲਾਂ ਨਹੀਂ ਕਰਦੀਆਂ ਸਾਧ ਸੰਗ ਜੀ ਤੇ ਨਾਮ ਹੈ ਝੂਠ ਬੋਲਣਾ ਸਰਦਾਰ ਬਲਜੀਤ ਸਿੰਘ ਜੀ ਲਾਲ ਉਸਮਾਨ ਨੇ ਦੱਸ ਹੀ ਦਿੱਤਾ ਹੈ ਸਾਡੇ ਸਟੈਂਡ ਪਏ ਸਿੰਘਣੀ ਬਿਮਾਰ ਹੋਈ ਕਿਸੇ ਨੇ ਬਾਹ ਨਹੀਂ ਫੜੀ ਜਿਹੜੇ ਇੱਥੇ ਅੱਗ ਲਾ ਕੇ ਦੇ ਬਾਹਰ ਜਾ ਕੇ ਕੋਈ ਅਮਰੀਕਾ ਚ ਕੋਈ ਕੈਨੇਡਾ ਇੰਗਲੈਂਡ ਬੈਠੇ ਆ ਉਹ ਬੰਦੀ ਸਿੰਘਾਂ ਦੇ ਨਾਂ ਤੇ ਪੈਸਿਆਂ ਦੇ ਢੇਰ ਇਕੱਠੇ ਕਰੀ ਜਾਂਦੇ ਇੱਧਰ ਪਰਿਵਾਰ ਪਾਲੀ ਜਾਂਦੇ ਦੁੱਧ ਆਮ ਮ제 ਲਈ ਜਾਂਦੇ ਆ ਉਹਨਾਂ ਨੇ ਸਾਡੇ ਨਾਂ ਤੇ ਪੈਸੇ ਬਹੁਤ ਇਕੱਠੇ ਕੀਤੇ ਬੰਦੀ ਸਿੰਘਾਂ ਦੇ ਨਾਂ ਤੇ ਪਰ ਦਿੱਤਾ ਕਿਸੇ ਨੇ ਬੰਦੀ ਸਿੰਘਾਂ ਨੂੰ ਕੱਖ ਨਹੀਂ ਜਦੋਂ ਮੈਂ ਪਹਿਲੀ ਛੁੱਟੀ ਆਇਆ ਮੇਰੇ ਘਰ ਜਿੱਦਾਂ ਆਪਾਂ ਪੰਜਾਬੀ ਕਹੇ ਦਿੰਦਾ ਭੰਗ ਭੁੱਜਦੀ ਸੀ ਭੰਗ ਕੱਚੇ ਕੋਠੇ 2016 ਚ ਪਹਿਲੀ ਵਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪਹਿਲਾਂ ਸਾਨੂੰ ਪੰਜਾਬ ਲਿਆਂਦਾ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਗ੍ਰਹਿ ਮੰਤਰੀ ਸੀ ਜਿੱਥੇ ਉਪ ਮੁੱਖ ਮੰਤਰੀ ਸਾਹਿਬ ਹੀ ਸੀ ਇਹਨਾਂ ਸਾਡੀ 2016 ਦੇ 2015 ਚ ਲਿਆਂਦਾ 2016 ਚ ਛੁੱਟੀ ਸ਼ੁਰੂ ਕੀਤੀ 25 ਸਾਲਾਂ ਬਾਅਦ ਜਦੋਂ ਘਰ ਗਏ 2017 ਚ ਘਰ ਦਿਆਂ ਆਨੰਦ ਕਾਰਜ ਕੀਤਾ ਸਾਧ ਸੰਗਤ ਤੇ ਵਿਆਹ ਦਾ ਅੱਜ ਦਿਨ ਪਹਿਲਾ ਦਿਨ ਹੀ ਤੇ ਅਸੀਂ ਕਦੀ ਬੈੱਡ ਤੋਂ ਐ ਸਾਈਡ ਨੂੰ ਇਹ ਕਾੜੀ ਬੈੱਡ ਤੋਂ ਐ ਸਾਈਡ ਨੂੰ ਇਹ ਜਿੱਦਣ ਨੂੰ ਪਾਸਾ ਮੋੜੀਏ ਉਧਰੋਂ ਉਤੋਂ ਪਾਣੀ ਵਗੇ ਐ ਜਿੱਦਾਂ ਪ੍ਰਣਾਲਾ ਚੱਲਦਾ ਹੈ ਜਿਹੜੇ ਪੱਤਰਕਾਰ ਹੀ ਆਏ ਹੁੰਦਾ ਵੀ ਦੱਸਿਆ ਵੀ ਵਾਕਿਆ ਹੈ ਬੰਦੀ ਸਿੰਘ ਦਾ ਘਰ ਆ ਤੇ ਸਾਧ ਸੰਗਤ ਵੀ ਦੱਸਣਾ ਚਾਹੁੰਦਾ ਅੱਜ ਦੇ ਬੰਦੀ ਸਿੰਘ ਕਿਹੜੇ ਨੇ ਇਹ ਵਿਚਾਰ ਜਰੂਰ ਸੁਣਿਓ ਸੱਚ ਬੋਲਣਾ ਬਹੁਤਿਆਂ ਨੇ ਬੋਲਣਾ ਹੀ ਬੜੇ ਕਮੈਂਟ ਪਾਉਣੇ ਬਾਹਰ ਰੋੜੇ ਭੜੇ ਹੋ ਕੇ ਜਾ ਕੇ ਬੈਠੇ ਆ ਬੜੇ ਕਮੈਂਟ ਪਾਉਂਦੇ ਆ ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਨਾ ਜੇ ਆਪਣੇ ਮਾਪਿਓ ਦੇ ਜਾਇਓ ਅੱਗ ਲਾਈ ਕੁੱਤਾ ਰੂਲੀ ਤੇ ਬਾਹਰ ਜਾ ਕੇ ਬਹਿ ਗਏ ਹੋ ਕੁਰਸੀਆਂ ਮਲ ਕੇ ਉਥੇ ਮੇਮਾਂ ਦੇ ਬੈਡਾਂ ਤੇ ਬੈ ਕੇ ਗੱਲਾਂ ਕਰਨੀਆਂ ਸੌਖੀਆਂ ਜੇ ਮਰਦ ਦੇ ਬੱਚਿਓ ਪੰਜਾਬ ਆਓ ਤੇ ਇੱਥੇ ਬਹਿ ਕੇ ਗੁਰਦੀਪ ਸਿੰਘ ਖਾੜੇ ਨਾ ਦੇਵਲ ਤੇ ਆ ਮੈਨੂੰ ਸਾਹਮਣੇ ਬੈ ਕੇ ਗੱਲ ਕਰੋ ਦੂਜੀ ਗੱਲ ਸਾਹਸੰਗ ਜੀ ਟਾਈਮ ਥੋੜਾ ਪ੍ਰਧਾਨ ਸਾਹਿਬ ਨੇ ਵੀ ਬੋਲਣਾ ਉਹਨਾਂ ਦੇ ਵਿਚਾਰ ਵੀ ਤੁਸੀਂ ਸੁਣਨੇ ਮੈਂ ਸਾਡ ਘੜ ਜਾਊਂਗਾ ਥੋੜਾ ਜਿਆ ਆ ਪੱਤਰਕਾਰਾਂ ਨੇ ਪਹਿਲਾਂ ਹੀ ਇੰਟਰਵਿਊ ਜੀ ਲੈ ਲਿਆ ਉਹ ਤੁਹਾਨੂੰ ਸਾਰਾ ਪਤਾ ਲੱਗ ਹੀ ਜਾਣਾ ਸਾਹਿਬ ਮੈਂ ਮੇਰੀ ਸੋਚ ਇਹ ਤੁਹਾਨੂੰ ਸੱਚ ਤੋਂ ਸੱਚ ਦੱਸ ਕੇ ਉਜਾਗਰ ਕਰਨਾ ਚਾਹੁੰਨਾ ਹੈ ਪ੍ਰਧਾਨ ਸਾਹਿਬ ਜੀ ਤੇ ਸਮੂਹ ਸਾਹਸੰਗ ਜੀ ਬੇਨਤੀ ਹੱਥ ਜੋੜ ਕੇ ਕੋਈ ਡਰਨ ਦੀ ਲੋੜ ਨਹੀਂ ਅੱਜ ਉਹ ਲੋਕ ਪਰ ਮਾਰਦੇ ਨੇ ਜਿਨ੍ਹਾਂ ਲੋਕਾਂ ਨੇ ਸ਼੍ਰੋਮਣੀ ਗੁਰਦੁਆਰਾ ਪੰਨ ਕਮੇਟੀ ਦੇ ਕਬਜ਼ਾ ਕੀਤਾ ਹੈ ਦਰਬਾਰ ਸਾਹਿਬ ਤੇ ਕਬਜ਼ਾ ਕੀਤਾ ਹੈ ਇੱਕ ਸਰਬਤ ਖਾਸ ਸਾ ਸੱਦਿਆ ਉਹ ਚ ਆਪਣੇ ਆਪ ਨੂੰ ਜਹੇਦਾਰ ਘੋਸ਼ਿਤ ਕੀਤਾ ਹੈ ਉਹ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਾਵਾਲੀ ਸੀਧੀ ਨੂੰ ਰੋਲਿਆ ਸਕੇ ਭਰਾ ਨੇ ਸਕੇ ਭਤੀਜੇ ਨੇ ਦਰਬਾਰ ਸਾਹਿਬ ਖਲੋਗੇ ਸਾਰੀ ਸੰਗ ਦੇ ਸਾਹਮਣੇ ਝੂਠ ਬੋਲਿਆ ਸੰਤ ਤੇ ਕਹਿੰਦਾ ਨਿਕਲ ਗਿਆ ਉਹ ਮਰਦੇ ਗੰਬੜਾ ਬਾਬਾ ਬੰ다 ਸਿੰਘ ਬਾਬਾ ਬੰ다 ਸਿੰਘ ਭਾਦਰ ਵਰਗਾ ਯੋਧਾ ਹੈ ਉਹ ਵੀ ਭੱਜ ਸਕਦਾ ਸੀ ਦਰਬਾਰ ਸਾਹਿਬ ਇਹਨਾਂ ਆਪ ਹੀ ਪ੍ਰਚਾਰ ਕੀਤਾ ਕਿੰਨੇ ਸਾਲ ਅਸੀਂ ਜੋਰ ਲਾਉਂਦੇ ਰਹੇ ਇਹਨਾਂ ਨੇ ਉਹਨਾਂ ਦਾ ਸਿੱਧੀ ਸਮਾਗਮ ਨਹੀਂ ਹੋਣ ਦਿੱਤਾ ਤੇ ਸਿੱਧੀ ਆਪਣਾ ਕਰਾਰ ਨਹੀਂ ਦੇਣ ਦਿੱਤਾ ਇਨਾ ਸਾਨੂੰ ਬਾਬਾ ਠਾਕਸੋਂ ਤੋਂ ਡਰਾ ਦੇਣਾ ਉਹਨਾਂ ਕਹਿਣਾ ਜੇ ਇਦਾਂ ਕਹੋਗੇ ਤੇ ਆ ਗੱਲ ਹੋ ਜੂ ਉਹਨਾਂ ਬਾਬਾ ਠਾਕਸੋਂ ਨੇ ਨਾਲ ਡਰਾ ਦੇਣਾ ਤੇ ਬਾਬਾ ਜੀ ਜੇ ਇਦਾਂ ਕਰਤਾ ਆਪਾਂ ਤੇ ਟਕਸਾਲ ਖਤਮ ਹੋ ਜਾਣੀ ਸੱਚ ਬੋ ਰਿਆਂ ਤੇ ਇਝ ਅਖਿਓ ਉਹਨਾਂ ਲੋਕਾਂ ਨੂੰ ਪਤਾ ਨਹੀਂ ਉਹ ਸੋਚਦੇ ਬੰਦੀ ਸਿੰਘ ਹੁਣੇ ਜੇ ਦੁੱਧ ਚੁੰਗਦੇ ਜਦੋਂ ਅੰਦਰ ਚੱਲ ਗਿਆ ਸਭ ਕੁਝ ਕਰਕੇ ਗਏ ਆ ਤੇ ਵਖਾਵਾ ਨਹੀਂ ਕੀਤਾ ਅੱਜ ਬੰਦੀ ਸਿੰਘਾਂ ਦੇ ਬਾਰੇ ਤੁਸੀਂ ਪਰਖ ਕਰੋ ਅਜੇ ਘਰੋਂ ਫੜ ਕੇ ਖੜਦੇ ਆ ਥਾਣੇ ਨਹੀਂ ਬੰਦਾ ਪਹੁੰਚਦਾ ਤੇ ਵਕੀਲ ਜਿਹੜੇ ਪੈਸੇ ਖਾਂਦੇ ਨਾ ਜਿਹਨਾਂ ਨੂੰ ਢੇਰਾਂ ਪੈਸੇ ਆਉਂਦੇ ਬਾਹਰੋਂ ਉਹ ਕੀ ਕਹਿੰਦੇ ਆ ਇਹ ਬੰਦੀ ਸਿੰਘ ਅਜੇ ਬੰਦਾ ਥਾਣੇ ਨਹੀਂ ਪਹੁੰਚਾ ਤੈਨੂੰ ਬੰਦੀ ਸਿੰਘ ਬਣਾ ਦਿੰਦੇ ਆ ਵਕੀਲ ਅਸਲੀ ਨਾਉ ਮਦੀ ਸਿੰਘ ਹੈ ਭਾਈ ਜਗਤਾਰ ਸਿੰਘ ਹਵਾਰਾ ਭਾਈ ਜਗਤਾਰ ਸਿੰਘ ਤਾਰਾ ਭਾਈ ਪਰਮਜੀਤ ਸਿੰਘ ਭਿਉਰਾ ਭਾਈ ਬਲਵੰਤ ਸਿੰਘ ਰਾਜੋਆਣਾ ਭਾਈ ਗੁਰਮੀਤ ਸਿੰਘ ਜੀ ਭਾਈ ਸਮਸ਼ੇਰ ਸਿੰਘ ਜੀ ਭਾਈ ਲਖਵਿੰਦਰ ਸਿੰਘ ਜੀ ਉਹ ਮੈਂ ਗੁਰਦੀਪ ਸਿੰਘ ਖੜਾ ਉਹ ਪਾਈ ਦਵਿੰਦਰਪਾਲ ਸਿੰਘ ਵੀ ਭੁੱਲ ਰਾ ਜਿਹੜੇ ਹਸਪਤਾਲ ਹੀ ਰਹਿੰਦੇ ਆ ਉਹਨਾਂ ਨੂੰ ਵੇਖੋ ਜੇਲ੍ਹ ਵੀ ਅੰਦਰ ਨਹੀਂ ਜਿੰਦੀ ਪੇ ਬੰਦਾਨ ਫਿਟਾ ਸਾਰੀਆਂ ਏਜੰਸੀਆਂ ਲੈਣ ਲਈਆਂ ਵੀ ਸੁੱਟੀ ਕੱਟ ਕੇ ਆਰਾਮ ਨਾਲ ਅੰਦਰ ਜਾਂਦੇ ਆ ਇਹਨਾਂ ਤੋਂ ਕੋਈ ਖਤਰਾ ਨਹੀਂ ਉਹਦੇ باوجود ਸਰਕਾਰਾਂ ਰਿਹਾ ਨਹੀਂ ਕਰਨੀਆਂ ਔਰ ਇੱਕ ਗੱਲ ਜ਼ਰੂਰ ਧਿਆਨ ਕਰਿਓ ਮੈਨੂੰ ਹੋਰ ਕੋਈ ਫਿਕਰ ਨਹੀਂ ਮੈਂ ਪ੍ਰਧਾਨ ਸਾਹਿਬ ਜੀ ਤੁਹਾਨੂੰ ਬੇਨਤੀ ਕਰਦਾ ਸਾਂਹ ਤੁਹਾਨੂੰ ਵੀ ਬੇਨਤੀ ਕਰਦਾ ਘਬਰਾਓ ਨਾ ਹੌਸਲੇ ਨਹੀਂ ਛੱਡੀ ਦੇ ਜਦੋਂ ਕਾਲੇ ਕਬੱਡੀ ਦੀ ਆ ਬੜੇ ਆਵਾਜ਼ ਰੌਲੇ ਆਉਂਦੇ ਆ ਇਹ ਦੋ ਹੀ ਆ ਅਹੀਂ ਤੇ ਭਾਈ 1990 ਚ 11 ਬਣਾਏ ਸੀ 11 ਉਹ ਚ ਸਿਮਰਜੀਤ ਸਿੰਘ ਸੇ ਮਾਨ ਵੀ ਸੀ ਜਦੋਂ ਬਣਾਇਆ ਜੇ ਕਹਿੰਦਾ ਮੈਂ ਤੇ ਵੱਡੀ ਕਿਰਪਾਣ ਲੈ ਕੇ ਅੰਦਰ ਜਾਣਾ ਠੀਕ ਆ ਚੰਗੀ ਗੱਲ ਹੀ ਦੂਜਿਆਂ ਬੀਬੀ ਵਿਮਲਕੌਰ ਖਾਸ ਸਾਨੂੰ ਵੀ ਸੌਣੀ ਚੁੱਕਣ ਦਿੱਤੀ ਬਾਪੂ ਸੱਚਾ ਸੂਗ ਕਿਹਨੂੰ ਮੈਂ ਕਹਿੰਦਾ ਸੌਣੀ ਚੁਕਣੀ ਜਿੰਨਾ ਚਿਰ ਮੈਂ ਸੌਣੀ ਚੁਕੀ ਬਾਅਦ ਚ ਦੂਜੀ ਵਾਰ ਬਣਿਆ ਕੁਰਬਾਨਰਾ ਕੇ ਅੰਦਰ ਚਲ ਗਿਆ ਹੋਰ ਜੇ ਫੇਰ ਚਲੋ ਬਣਿਆ ਉਹ ਸਾਰਿਆਂ ਨੂੰ ਛੱਡ ਕੇ ਕਹਿੰਦਾ ਮੈਨੂੰ ਤੇ ਦੀਪ ਸਿੱਧੂ ਤੇ ਮੂਸੇਵਾਲੇ ਦੀ ਕੁਰਬਾਨੀ ਨੇ ਮੈਨੂੰ ਜਿਤਾਤਾ ਹੈ ਬਾਅਦ ਚ ਉਹਨਾਂ ਦੇ ਉਲਟ ਹੋ ਗਿਆ ਬਜ਼ੁਰਗ ਹੋ ਗਿਆ ਪਤਾ 40 ਸਾਲ ਹੋ ਗਏ ਉਹਨੂੰ ਖਾਲਸਾ ਦੇ ਨਾਰੇ ਲਾ ਕੇ ਲੋਕਾਂ ਦੇ ਪੁੱਤ ਮਰਵਾਏ ਮੈਨੂੰ ਸਿਮਰਜੀਤ ਸਿੰਘ ਮਾਂ ਜਵਾਬ ਦੇਵੇ ਤੁਹਾਡੇ ਸੂਝ ਦੇ ਦੇ YouTube ਤੇ ਦੱਸ ਮੈਨੂੰ ਕਿਹੜਾ ਇੱਕ ਕਮਰਾ ਬਣਾ ਕੇ ਕਿੱਥੇ ਖਾਲਸਾ ਦਾ ਝੰਡਾ ਚੜਾਇਆ ਹੈ ਵੀ ਹਾਂ ਇਹਨਾਂ ਲੋਕਾਂ ਨੇ ਜਿਹਨੂੰ ਭਾਈ ਜਸਬੀਰ ਸਿੰਘ ਰੋਡੇ ਕਹਿੰਦੇ ਆ ਪਾਵਰ ਬੜੀ ਆ ਹੋ ਸਕਦਾ ਮੇਰੀ ਛੁੱਟੀ ਕੈਨਸਲ ਕਰਾ ਦੇ ਅੱਜ ਬੰਦੀ ਸਿੰਘਾਂ ਨੂੰ ਰਿਹਾ ਹੋਣ ਨਹੀਂ ਦੇ ਰਹੇ ਤੇ ਕੌਣ ਨਹੀਂ ਦੇ ਰਹੇ ਸੁਣਿਓ ਸਾਧ ਸੰਗਤ ਜੀ ਮਾਫ਼ ਕਰਨਾ ਸਟੇਜ ਤੋਂ ਜੇ ਟਾਈਮ ਥੋੜਾ ਜ਼ਿਆਦਾ ਲੱਗ ਜਾ ਬਖ ਦੇਣਾ ਅੱਜ ਸਾਨੂੰ ਖਤਰਾ ਤੇ ਕਿੰਨਾ ਤੋਂ ਖਤਰਾ ਹੈ ਨੰਬਰ 1 ਭਾਈ ਜਸਬੀਰ ਸਿੰਘ ਰੋਡੇ ਨੰਬਰ 2 ਚਮਟੇਆਂ ਵਾਲਾ ਬਾਬਾ ਬਾਬਾ ਬਲਜੀਤ ਸਿੰਘ ਜੀ ਦਾਦੂ ਵਾਲ ਮਨਜਿੰਦਰ ਸਿੰਘ ਸਿਰਸਾ ਫੋਨ ਕਰਕੇ ਕਹਿੰਦਾ ਸਿੰਘਣੀ ਨੂੰ ਵੀ ਬੀਬੀ ਜੀ ਸਿੰਘ ਨਾਲ ਮੁਲਾਕਾਤ ਕਰਨਾ ਚਾਹੁੰਦੇ ਆ ਉਹਨਾਂ ਵੀ ਕਰ ਲੋ ਮੁਲਾਕਾਤ ਘਰ ਤੇ ਹੋਇਆ ਨਹੀਂ ਉਹ ਤੇ ਜੇਲ੍ਹ ਚਾ ਕਰ ਲੋ ਜਾ ਕੇ ਚਲੋ ਚਲੋ ਮੁਲਾਕਾਤ ਨਹੀਂ ਕੀਤੀ ਛੁੱਟੀ ਆਈ ਫੋਨ ਕੀਤਾ ਕਹਿੰਦਾ ਗੁਰਦੀਪ ਸਿੰਘ ਆ ਲੈ ਕੇ ਲੇਲਾ ਰਿਹਾਈ ਲੈ ਕੇ ਲੇਲਾ ਜਦੋਂ ਮੈਨੂੰ ਪਤਾ ਲੱਗਾ ਅਸੀਂ ਵੀ ਤੇ ਆਪਣੇ ਸੋਰਸ ਰੱਖੇ ਹੁੰਦੇ ਆ ਵੀ ਸਿੰਘ ਐਵੇਂ ਥੋੜਾ ਇਦਾਂ ਇੰਨਾ ਸੰਘਰਸ਼ ਲੜ ਗਿਆ ਪਤਾ ਲੱਗਾ ਕਹਿੰਦੇ ਇਹਨੂੰ ਤੇ ਮੋਦੀ ਦਫ਼ਤਰ ਚ ਨਹੀਂ ਵੜ ਦਿੰਦਾ ਇਹ ਤਾਂ ਦੀਆਂ ਰਿਹਾਈਆਂ ਕੀ ਕਰਾਊਗਾ ਹੋਰ ਇਹਨਾਂ ਸਾਰਿਆਂ ਕਿਸੇ ਨੇ ਕਿਹਾ 1000% ਇੱਕ ਕੋ ਗਏ ਘਟ ਗਿਣਤੀਆਂ ਕਮਿਸ਼ਨ ਦੇ ਸਰਦਾਰ ਇਕਬਾਲ ਸਿੰਘ ਲਾਲਪੁਰਾ ਅਹੀਂ ਕਿ ਆਪੇ ਚਲੋ ਇਹ ਤੇ ਸਿਆਸੀ ਲੀਡਰ ਨਹੀਂ ਆ ਤੇ ਸਾਡੇ ਥਾਣੇ ਬਿਆਸ ਲੱਗਾ ਵੀ ਰਿਆ ਉਦੋਂ ਸਾਡੇ ਪਿਤਾ ਜੀ ਨਾਲ ਥੋੜਾ ਚੰਗਾ ਰਿਆ ਬੰਦੇ ਫੜੇ ਫੜੂ ਜਾਂਦੇ ਦਾ ਦੇਣਾ ਕਹਿ ਕੇ ਸ਼੍ਰੋਮਣੀ ਅਕਾਲੀ ਦਲ ਦਾ ਜ਼ੋਰ ਹੁੰਦਾ ਸੀ ਤੇ ਜਿੰਨੇ ਵੀ ਜਾਣਾ ਮੰਨਦੇ ਸੀ ਤੇ ਮੈਂ ਗਿਆ ਤੇ ਕਹਿੰਦਾ ਕੋਈ ਵਿਕਾਸ ਦੀ ਗੱਲ ਕਰੋ ਬੰਦੀ ਸੰਗਰਿਆ ਕਰੋ ਇਹ ਕਿਹੜੀ ਗੱਲ ਹੋਈ ਹੈ ਘਟ ਗਿੰਤੀਆਂ ਕਮਿਸ਼ਨ ਦਾ ਜਿਹੜਾ ਚੇਅਰਮੈਨ ਉਹ ਆ ਗੱਲ ਕਹਿਣ ਦੇ ਆ ਉਏ 15-15 ਸਾਲ 'ਚ ਤੁਸੀਂ ਜਿਹੜੇ ਟਾਡੇ ਖਾਸ ਆ ਉਹਨਾਂ ਨੂੰ ਛੱਡੀ ਜਾਂਦੇ ਹੋ 14-14 ਸਾਲ 'ਚ ਉਹਨਾਂ ਸਾਡੇ ਨਾਲ ਭੜੇ-ਭੜੇ ਜ਼ੁਲਮ ਕੀਤੇ ਆ ਹੈ ਜਿਨ੍ਹਾਂ ਨੂੰ ਪਰੋਲ ਬੰਦੀ ਨੇ ਉਹਨਾਂ ਨੂੰ ਪਰੋਲਾਂ ਦੇ ਜਾਂਦੇ ਹੋ ਹੈ ਤੇ ਸਾਡੇ ਬਾਰੇ ਤੁਸੀਂ ਕਿத்து ਕਹਿੰਦਾ ਵੀ ਬੰਦੀ ਸਾਡੀ ਸਿੰਘ ਸਾਡੇ ਤੇ ਤੇ ਨਾ ਖਾਲਸਾ ਦੇ ਨਾਰੇ ਲਾਉਣੇ ਆ ਹੈ 2016 ਤੋਂ ਅਸੀਂ ਆਉਣ ਦੇ ਛੁੱਟੀ ਸਾਰੇ ਕਿੰਨੇ ਕ ਨਾਰੇ ਸੁਣ ਲਏ ਸਾਡੇ ਵੀ ਹੈ ਜਿੰਨੀ ਪੰਜਾਬ ਦੀ ਪੁਲਿਸ ਹੈ ਸਪਾਈ ਤੋਂ ਲੈ ਕੇ ਉੱਪਰ ਤੱਕ ਅਫਸਰ ਸਾਰੇ ਕੰਡੇ ਬਾਬਾ ਜੀ ਬੜੀ ਵਧੀਆ ਛੁੱਟੀ ਕੱਟ ਕੇ ਜਾਂਦੇ ਸਾਰਿਆਂ ਗੁੱਡ ਕੈਰੈਕਟਰ ਜੇਲ੍ਹ ਦਾ ਵੀ ਲਿਖ ਕੇ ਭੇਜਿਆ ਜੇਲ੍ਹ ਵਾਲੇ ਅੱਗੇ ਜਦੋਂ ਲਿਖਦੇ ਨਾ ਵੀ ਦੀ ਸਜ਼ਾ ਕਿੰਨੀ ਬਚੀ ਆ ਲਿਖਦੇ ਆ ਤੋ ਲਿਖਦੇ ਅੱਗੇ ਨਿਲ ਵੀ ਸਜ਼ਾ ਕੱਟ ਲਈ ਇਹਨੇ ਹੱਦੋਂ ਵੱਧ ਜ਼ਿਆਦਾ ਕੱਟ ਲਈ ਹੁਣ ਮੇਨ ਗੱਲਾਂ ਤੇ ਆਉਣ ਲੱਗਾ ਆ ਜਿਹੜਾ ਕੰਨ ਕੱਸ ਲਿਓ ਸਾਧ ਸੰਗ ਜੀ ਕੰਨ ਕੱਸ ਲਿਓ ਇਹ ਜਿਹੜਾ ਇੱਕ ਤਾਣਾ ਬਾਣਾ ਜਿਹਾ ਬੁਣਿਆ ਨਾ ਇਹ ਤਾਣਾ ਬਾਣਾ ਇਹ ਕਾਕੇ ਚਾਹੁੰਦੇ ਜੋ ਮਾਹੌਲ ਸਿਆਸੀ ਤੇ 1987 ਚ ਹੀ ਜੋ ਇਹਨਾਂ ਬਣਾਇਆ ਸੀ ਕੁਝ ਤੇ ਸਿੰਘ ਸੀਗੇ ਸਹੀ ਤੇ ਕੁਝ ਨਾ ਆਪਣੇ ਬੰਦੇ ਅੰਦਰ ਵੜ ਕੇ ਉਹਨਾਂ ਤੋਂ 5-5 ਲੱਖ ਦੀਆਂ ਚਿੱਠੀਆਂ ਪੁਵਾਈਆਂ ਜੇ ਕੋਈ ਵਿਚਾਰਾ ਖਾਕੀ ਪਾਗਵਾਲਾ ਜਾਤੂ ਬੰਦੀ ਨੇ ਨਿਕਲ ਹੱਜ ਰੰਗ ਖਾਕੀ ਬੰਨ ਲੈਂਦਾ ਕੋਈ ਉਹਨੂੰ ਚਾਹ ਹੁੰਦਾ ਵੀ ਅੰਦਰ ਖਾੜਕੂ ਆ ਉਹਨੇ ਵੇਖਣਾ છાਤੀ ਮਾਰਨੀ ਕਮਰੇ ਨੂੰ ਤੇ ਉਹਨੂੰ ਲੈ ਜਾਣਾ ਖਿੱਚ ਕੇ ਤੂੰ ਸੀਆਈਡੀ ਦਾ ਉਹ ਜੇ ਹਰਾ ਮਾਤੜ ਸੀਆਈਡੀ ਦਾ ਹੋਊਗਾ ਤੇ ਦੱਸੂਗਾ ਨਾ ਕੁੱਟ-ਕੁੱਟ ਕੇ ਮਾਰ ਦੇਣਾ ਉੱਥੇ ਪੁਰਾਣੇ ਲੰਗਰ ਦੀ ਮਿੱਟੀ ਪਈ ਸੀ ਉਹ ਢੇਰ ਦੇ ਵਿੱਚ ਲਾਸ ਦੱਬ ਦੇਣੀ ਬਾਅਦ ਉਹ ਲਾਸਾਂ ਜਦੋਂ ਸ਼੍ਰੋਮਣੀ ਗੁਰਦੁਆਰਾ ਪੰਨ ਕਮੇਟੀ ਦਾ ਇੰਤਜ਼ਾਮ ਸ਼੍ਰੋਮਣੀ ਕਾਲੀ ਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੋ ਆਇਆ ਸ਼੍ਰੋਮਣੀ ਗੁਰਦੁਆਰਾ ਪੰਨ ਕਮੇਟੀ ਇਹਨਾਂ ਕੋ ਆਈ ਸ਼੍ਰੋਮਣੀ ਕਾਲੀ ਦਲ ਕੋ ਇਹਨਾਂ ਸਾਰੇ ਕਮਰੇ ਫਿਰ ਜਿਹੜੇ ਉਹਨਾਂ ਨੇ ਤਾਲਾ ਮਾਰਿਆ ਉਹ ਵਿੱਚੋਂ ਗੱਲ ਰਹਿ ਗਈ ਇਹ ਭਾਈ ਜਸਬੀਰ ਸਿੰਘ ਰੋਡੇ ਅੱਜ ਗੱਲਾਂ ਕਰਦੀ ਅੱਜ ਕਾਲਤਖ ਸਾਹਿਬ ਦੇ ਜਹੇਦਾਰ ਨੂੰ ਜਾ ਕੇ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਵੱਡੇ ਆ ਆ ਸਜ਼ਾ ਨਾ ਦਿਓ ਆ ਸਜ਼ਾ ਦਿਓ ਗੱਲ ਕਰਦੇ ਆ ਮੈਂ ਕਾਲਤਖ ਸਾਹਿਬ ਦੇ ਜਹੇਦਾਰਾਂ ਨੂੰ ਇੱਥੋਂ ਸਟੇਜ ਤੋਂ ਅਪੀਲ ਕਰਦਾ ਵੀ ਹੋ ਸਕਦਾ ਛੁੱਟੀ ਜੇ ਮੇਰਾ ਟਾਈਮ ਨਾ ਲੱਗੇ ਤੁਹਾਨੂੰ ਮਿਲਦਾ ਇਹ ਬੰਦਾ ਜਦੋਂ ਤੁਹਾਡੇ ਕੋਲ ਆਇਆ ਇਹਨੂੰ ਫੇਰ ਸੱਦੋ ਇਹਨੂੰ ਕਹੋ ਪਹਿਲਾਂ ਤੇ ਤੂੰ ਹਾਜ਼ਰ ਹੋ ਤੂੰ ਮਰਦਾ ਗੰਮੜੇ ਸੰਤ ਜਨਰੈਲ ਸਿੰਘ ਖਾਲਸਾ ਭਿੰਡਰਾ ਵਾਲੇ ਨੂੰ ਤੂੰ ਸਹੀਦ ਕਰਾਰ ਨਹੀਂ ਦਿੱਤਾ ਔਰ ਤੂੰ ਉਹਦੋਂ ਇਹਨੇ ਕੀ ਕੀਤਾ 1988 ਚ ਜਥੇਦਾਰ ਸੀਗਾ ਸਰਬੱਤ ਖਾਲਸਾ ਵਾਲੇ ਚੁਣਿਆ ਹੋਇਆ ਹੈ ਇਹਨੇ ਅੰਦਰ ਪੁਲਸਵਾਰੀ ਪੁਲਸਵਾਰੀ ਤੇ ਜਿਹੜੇ ਇਹਦੇ ਆਪਣੇ ਬੰਦੇ ਹੀ ਉਹਨਾਂ ਤੋਂ ਹੱਥ ਖੜੇ ਕਰਾਏ ਉਹਨਾਂ ਕੀ ਕੀ ਪਰਤੂਤਾ ਕੀਤੀਆਂ ਉਹਨਾਂ ਬੰਦਿਆਂ ਨੇ ਕਥਾ ਹੈ ਗੁਰਦੀਪ ਸਿੰਘ ਦੇ ਸਾਹਮਣੇ ਮੇਜ਼ ਤੇ ਬੈ ਕੇ ਗੱਲ ਤੇ ਕਰਨ ਉਹਨਾਂ ਸਾਥ ਸੰਗਤ ਜਿਹੜੇ ਬਾਟਿਆਂ ਚ ਉੱਥੇ ਪ੍ਰਸਾਦ ਵੰਡਿਆ ਜਾਂਦਾ ਉਹਨਾਂ ਬੱਚਾ ਬਾਟਿਆਂ ਦੇ ਵਿੱਚ ਮਲਮੂਤਰ ਕੀਤਾ ਔਰ ਜਿੱਥੋਂ ਆਪਾਂ ਹਰ ਕੀ ਪੌੜੀ ਤੋਂ ਚੂਲੀ ਲੈਂਦੇ ਆ ਅੰਮ੍ਰਿਤ ਹਰ ਕੀ ਪੌੜੀ ਤੋਂ ਉੱਥੇ ਉਹਨਾਂ ਕੰਜਰਾਂ ਨੇ ਗੰਦੇ ਹੱਥ ਤੋਂ ਤੇ ਇਹ ਜਾਣ ਬੁੱਝ ਕੇ ਸਾਰੀ ਸਾਜ ਰਚੀ ਗਈ ਕਿ ਹੋ ਰਚੀ ਗਈ ਵੀ ਇਹ ਸਭ ਕਰਕੇ ਅਹੀਂ ਜਿਹੜੀਆਂ ਤਾਕਤਾਂ ਮਗਰ ਸਾਡੇ ਹੱਥ ਰੱਖਦੀਆਂ ਉਹਨਾਂ ਆਪਣੇ ਆਕਾ ਨੂੰ ਖੁਸ਼ ਕਰਨ ਵਾਸਤੇ ਇਹ ਗੱਲ ਸਿੱਧ ਕਰਦੀਏ ਕਿ ਜਦੋਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਵਾਲੇ ਅੰਦਰ ਰਹਿੰਦੇ ਸੀ ਉਦੋਂ ਵੀ ਗਲਤ ਕੰਮ ਹੁੰਦੇ ਅੱਜ ਫੇਰ ਇਹਨਾਂ ਦੀ ਉਹ ਸੋਚ ਆ ਅੱਜ ਫੇਰ ਇਹ ਚਾਹੁੰਦੇ ਆ ਉਦੋਂ ਸਾਥ ਸੰਗੀ ਸੱਚ ਕਰਕੇ ਜਾਣਿਓ ਪ੍ਰਮਾਤਮਾ ਨੇ ਜਾਨ ਇੱਕ ਵਾਰ ਲੈਣੀ ਹੈ ਤੇ ਪ੍ਰਮਾਤਮਾ ਨੂੰ ਜਾਨ ਦੇਣੀ ਹੈ ਉਦੋਂ ਸਿਰਫ ਇਹ ਮੋਹੱਲੇ ਨਾਲ ਲੋਕਾਂ ਬਣਾਏ 300 ਤੋਂ ਵੱਧ ਸੰਗਤ ਨਹੀਂ ਸੀ ਜਾਂਦੀ ਦਰਬਾਰ ਸਾਹਿਬ। ਉੱਤੇ 200 150 ਤੋਂ ਵੱਧ ਬਾਬਾ ਦੀਪ ਸਿੰਘ ਦੇ ਸੀਗਨ ਸਾਹਿਬ ਗੁਰਦਵਾਰੀ ਸਾਹਿਬ ਨਹੀਂ ਸੀ ਜਾਂਦੀ। ਅੱਜ ਤੁਸੀਂ ਜਾ ਕੇ ਵੇਖੋ ਜਿੱਥੇ ਬਾਬਾ ਬੁੱਢਾ ਸਾਹਿਬ ਦਾ 베ਰੀ ਸਾਹਿਬ ਹੈ। ਦਰਸ਼ਨ ਕਰਨ ਜਾਇਦਾ ਉੱਥੋਂ ਤੱਕ ਲੈਣਾ ਲੱਗੀਆਂ ਹੁੰਦੀਆਂ। ਉਹ ਬਾਬੇ ਸੀਧਾ ਦੇ ਬਾਬਾ ਦੀਪ ਸਿੰਘ ਦੇ ਐਤਵਾਰ ਜਦੋਂ ਚਪਹਿਰਾ ਹੁੰਦਾ ਨਹਿਰ ਤੱਕ ਸੰਗਤ ਨੂੰ ਬਹਿਣ ਨੂੰ ਜਗ੍ਹਾ ਨਹੀਂ ਮਿਲਦੀ ਨਹਿਰ ਤੱਕ ਇੱਕ ਇਹਦੀ ਦੇਣਾ ਜੇ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਸ਼੍ਰੋਮਣੀ ਕਾਲੀ ਦਲ ਦੇ ਹੱਥ ਆਈ ਪ੍ਰਧਾਨ ਸਾਹਿਬ ਜੀ ਸਮੂਹ ਸਾਧ ਸੰਗਤ ਜੀ ਸਮੂਹ ਸੀਨੀਅਰ ਲੀਡਰੋ ਪਿਆਰਿਓ ਕਹੇ ਗੱਲਾਂ ਘਬਰਾਉਣ ਦੀ ਲੋੜ ਨਹੀਂ ਉਹ ਜਿਹੜੇ ਯਾਰਾ ਚੁਣੇ 1999 ਚ ਅੱਜ ਕਿੱਥੇ ਆ ਹੈਗਾ ਕੋਈ YouTube ਦੇ ਭਗਤ ਰਹਿ ਗਏ ਆ ਉੱਤੇ ਮਾੜਾ ਮੋਟਾ ਬੋਲ ਕੇ ਪੈਸੇ ਇਕੱਠੇ ਕਰਦੇ ਸੱਚ ਸੱਚੀ ਰਹਿਣਾ ਇੱਥੇ ਬੜੇ ਕਾਲੀ ਦਲ ਬੜੇ ਤੂੰ ਜੁਗਤ ਕਾਲੀ ਦਾਲ ਬਣੇ ਕੋਈ ਪੰਥ ਕਾਲੀ ਦਾਲ ਬਣਿਆ ਅੱਜ ਦੀ ਸਾਰੀ ਖੇਡ ਵੇਖੋ ਤੁਸੀਂ ਬੈਠੇ ਹੋ ਮੈਂ ਮੰਦੀ ਸਿੰਘ ਆ 2017 ਚ ਜਿਹੜੇ ਅੱਜ ਇਕੱਠ ਕਰਨ ਦੇ ਆ ਵੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਇਕੱਠ ਆ ਤੇ ਆਪਣੇ ਪਰਿਵਾਰ ਦਾ ਨਾਮ ਹੈ ਵਿੱਚ ਲੈਣ ਦੇ ਆ ਮੇਰੀ ਮਾਤਾ ਹਰ ਵਾਰੀ ਮੈਂਬਰ ਬਣਦੀ ਸੀ ਪੰਚਾਇਤ ਮੈਂਬਰ ਉਹ ਕੇਸ ਕਰਕੇ ਵੀ ਚਲੋ ਪੁੱਤ ਦੇ ਕਾਗਿਓਣੇ ਆ ਤੇ ਕੰਮ ਸੀ ਕੰਮ ਹੋਰ ਕੋਈ ਮੈਂਬਰ ਨਾ ਮੰਨਿਆ ਤੇ ਆਪਣੇ ਹਸਾਇਨ ਤੇ ਕਰਦਾਂਗੇ ਨਾ ਇਹਨਾਂ ਲੋਕਾਂ ਨੇ ਮੇਰੀ ਮਾਤਾ ਦੇ ਕਾਗਜ਼ ਰੱਦ ਕਰਾਏ ਤੇ ਇਹਨਾਂ ਨੂੰ ਸਰਪੰਚ ਵੀ ਮੇਰੇ ਪਿਤਾ ਜੀ ਨੇ ਬਣਾਇਆ ਕੇਸ ਕਰਕੇ ਕਿ ਉਹ ਸ਼ਰੋਮਣੀ ਕਾਲੀ ਦਲ ਦੇ ਵਿੱਚ ਸੀ ਇਹ ਕਰਕੇ ਉਹ ਮੈਂ ਕਹਿੰਦਾ ਨਾ ਲਾਓ ਸਾਡੀਆਂ ਝੂਠੀਆਂ ਫੋਟਾਂ ਆਪਣੇ ਆਪ ਚੱਲੋ ਸਾਡੇ ਬੰਦੀ ਸਿੰਘਾਂ ਦੇ ਮੋਢਾਂ ਤੇ ਰੱਖ ਕੇ ਨਾ ਚਲਾਓ ਸ਼੍ਰੋਮਣੀ ਕਾਲੀ ਦਲ ਨੇ ਸ਼੍ਰੋਮਣੀ ਗੁਰਦੁਆਰਾ ਪੰਨਕ ਕਮੇਟੀ ਨੇ ਬੰਦੀ ਸਿੰਘਾਂ ਦੀ ਹੱਦ ਤੋਂ ਵੱਧ ਮਤ ਕੀਤੀ ਹੈ ਮੈਂ ਗਣਕਣੇ ਦੱਸਣਾ ਚਾਹੁੰਦਾ ਅੱਜ ਵੀ ਨਾਲ ਨੇ ਸਾਨੂੰ ਕੰਡਾ ਵੀ ਚੁਬਦਾ ਹੈ ਤੇ ਸ਼੍ਰੋਮਣੀ ਗੁਰਦੁਆਰਾ ਪੰਨਕ ਕਮੇਟੀ ਦੇ ਪ੍ਰਧਾਨ ਸਰਦਾਰ ਹਜਿੰਦਰ ਸਿੰਘ ਜੀ ਧਾਮੀ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਸਰਦਾਰ ਮਜੀਠੀਆ ਸਾਹਿਬ ਜਿਹੜੇ ਵੀ ਨੇੜੇ-ਨੇੜੇ ਉਹ ਜਿਨ੍ਹਾਂ ਨੂੰ ਫੋਨ ਚੱਲ ਜਾਂਦਾ ਹੈ ਉਹ ਸਾਡਾ ਦਰਦ ਸਮਝ ਕੇ ਉਸੇ ਵੇਲੇ ਤਾਰਾਂ ਖੜਕਾ ਦਿੰਦੇ ਨੇ ਕਿਹੜਾ ਡਾਕਟਰ ਚਾਹੀਦਾ ਗੱਡੀ ਚਾਹੀਦੀ ਆ ਦੂਜਾ ਜਿੰਨਾ ਸਾਡੇ ਨਾਂ ਦੇ ਪੈਸੇ ਇਕੱਠੇ ਕੀਤੇ ਆ ਕੋਈ ਨਹੀਂ ਬੋੜਦਾ ਕਿਉਂ ਉਹਨਾਂ ਦੀ ਕਮਾਈ ਮਰ ਗਈ ਪਹਿਲਾਂ ਗਦੀਪ ਸਿੰਘ ਖਾੜੇ ਤੋਂ ਵੀਡੀਓ ਬਣਾ ਕੇ ਲੈ ਜਾਂਦੇ ਸੀ ਗਦੀਪ ਸਿੰਘ ਖਾੜਾ ਕਹਿੰਦਾ ਸੀ ਇਹ ਬੰਦੀ ਸਿੰਘਾਂ ਨੇ ਮਜ਼ਦ ਕਰਦੇ ਇਹਨਾਂ ਨੇ ਮਜ਼ਦ ਕਰੋ ਉਹਨਾਂ ਨੂੰ ਪੈਸੇ ਇਕੱਠੇ ਹੋ ਜਾਂਦੇ ਹੁਣ ਆਪਾਂ ਬੋਲਦੇ ਨਹੀਂ ਸ੍ਰੋਮਣੀ ਗੁਰਦੁਆਰਾ ਬੰਦਕ ਕਮੇਟੀ ਸ੍ਰੋਮਣੀ ਅਕਾਲੀ ਦਲ ਨੇ ਕਦੀ ਸਾਨੂੰ ਇਹ ਨਹੀਂ ਕਿਹਾ ਵੀਡੀਓ ਬਣਾ ਕੇ ਕਹਿ ਦੋ ਵੀ ਇਹਨਾਂ ਦੀ ਮਜ਼ਦ ਕਰੋ ਮੈਂ ਜੋ ਕੁਝ ਬੋਲਿਆ ਆਪਣੇ ਆਪ ਬੋਲਿਆ ਸੱਚ ਬੋਲਿਆ ਸੋ ਇਹ ਜਿਹੜਾ ਤੁਹਾਨੂੰ ਕਹਾਣੀ ਸਾਰੀ ਸੱਚੀ ਦੱਸੀ ਹੈ ਇਹ ਸੱਚ ਦੀ ਆਵਾਜ਼ ਆ ਮੈਂ ਕਹਿੰਦਾ ਉਹਨਾਂ ਲੋਕਾਂ ਨੂੰ ਹੀ ਆ ਪ੍ਰੈਸ ਦੇ ਜਿਹੜੇ ਵੀ ਕਹਿਣਾ ਚਾਹੁੰਨਾ ਤੇ ਵੀ ਸਾਡੀਆਂ ਫੋਟੋ ਨਾ ਲਾਓ ਭਾਈ ਨਾਟਕ ਕਿਉਂ ਕਰਦੇ 34 34 ਸਾਲ ਹੋ ਗਏ ਐਥੇ ਸ਼੍ਰੋਮਣੀ ਗੁਰਦਵਾਰਾ ਪ੍ਰੰਤਿ ਕਮੇਟੀ ਦੇ ਪ੍ਰਧਾਨ ਸਾਹਿਬ ਬੈਠੇ ਆ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਸਾਹਿਬ ਵੀ ਬੈਠੇ ਆ ਹੋਰ ਵੀ ਤੁਸੀਂ ਸਾਰसंगਤ ਬੈਠੀ ਹੋ ਕੋਈ ਕਹਦੇ ਕਿਸ ਨੂੰ ਕਦੀ ਕੋਈ ਚਿੱਠੀ ਲਿਖੀ ਹੋਵੇ ਕੋਈ ਅਫਸਰ ਕਹੇ ਕਿ ਅਫਸਰ ਨੂੰ ਪੰਜਾਬ ਦੇ ਚਿੱਠੀ ਲਿਖੇ ਹੋਏ ਮਰ ਗਏ ਸਾਡੇ ਦੇ ਨਜਾਇਜ਼ ਕੇ ਪਿਆ ਗਿਆ ਸਾਨੂੰ ਬਾਹਰ ਕੱਢੋ ਓਏ ਡੇਢ ਸਾਲ ਲੀ ਹੋਇਆ ਤੇ ਲਿਲੜੀਆਂ ਕੱਢਣ ਲੱਗੇ ਕਹਿੰਦੇ ਸੀ ਖਾਲਸਾ ਤਾਨ ਤੋਂ ਬਿਨਾ ਤੁਸੀਂ ਵੀ ਸੁਣਿਆ ਐ ਸਪੀਜਾ ਪੰਜਾਬ ਦਾ ਮਸਲਾ ਹੱਲ ਨਹੀਂ ਹੋਣਾ ਆਜ਼ਾਦੀ ਲੈਣੀ ਪੈਣੀ ਆ ਸਿਰ ਦੇਣੇ ਪੈਣੇ ਆ ਤੇ ਸਿਰ ਕਿੱਥੇ ਦਿੱਤਾ ਚਾਰ ਲੱਤਾਂ ਵਾਲੀ ਕੁਰਸੀ 'ਚ ਜਾ ਕੇ ਭਾਈ ਇਹੀ ਇਹ ਚਾਹੁੰਦੇ ਤੇ ਅਸੀਂ 99 'ਚ 11 ਦੁਜੇ ਬਣਾਏ 1990 ਵਿੱਚ ਤੇ ਕੀ ਗੱਲ ਹੈ ਨਹੀਂ ਉਦੋਂ MP ਬਣ ਸਕਦੇ MLA ਬਣ ਸਕਦੇ ਅਸੀਂ ਅੱਜ ਵੀ ਕਹਿੰਦੇ ਆ ਕੋਈ ਵੀ ਦਲ ਕੋਈ ਰਾਜਨੀਤੀ ਪਾਰਟੀ ਕੋਈ ਵੀ ਸਰਕਾਰ ਕਿਸ ਨੂੰ ਸਾਡੇ ਤੋਂ ਕੋਈ ਬੰਦੀ ਸਿੰਘਾਂ ਦਾ ਖਤਰਾ ਨਾ ਸਮਝਣਾ ਅਸੀਂ ਨਾ ਤੇ ਸਾਡਾ ਕੋਈ MP ਬਣਨ ਵਾਲਾ ਤੇ ਨਾ ਸਾਡਾ ਇਹ ਸੰਘਰਸ਼ ਅਸੀਂ ਨਾ MLA ਬਣਨ ਵਾਲਾ ਹਾਂ ਅਸੀਂ ਪੰਜਾਬ ਦੇ ਭਲੇ ਵਾਸਤੇ ਜਿਨ੍ਹਾਂ ਨੇ 10 ਸਾਲ ਰਾਜ ਕਰਕੇ ਸ਼੍ਰੋਮਣੀ ਕਾਲੀ ਦਲ ਜਿਹਦੇ ਸਰਪ੍ਰਸਤ ਰਹੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹਦੇ ਪ੍ਰਧਾਨ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਜਿਨ੍ਹਾਂ ਨੇ ਬੰਦੀ ਸਿੰਘਾਂ ਨੂੰ ਪੰਜਾਬ ਚੋਂ ਲਿਆਂਦਾ ਇਧਰ ਬਾਹਰੀਆਂ ਸਟੇਟਾਂ ਚੋਂ ਪੰਜਾਬ ਚ ਲਿਆਂਦਾ ਜੇਲਾਂ ਚ ਫਿਰ ਸੁੱਟੀਆਂ ਸ਼ੁਰੂ ਕੀਤੀਆਂ ਫਿਰ ਸਾਡੇ ਦੁੱਖ ਸੁੱਖ ਦੇ ਹਾਂ ਵੀ ਹੋਏ ਉਹ ਜਿਨ੍ਹਾਂ ਪੰਜਾਬ ਦੇ ਵਿੱਚ ਅਮਨ ਮਾਰੰਦਾ ਅੱਜ ਤੁਹਾਡੇ ਵਿੱਚ ਕਾਫੀ ਸਰਪੰਚ ਸਾਹਿਬਾਨ ਵੀ ਕੋਈ ਸਾਬਕਾ ਕੋਈ ਮੌਜੂਦਾ ਬੈਠੇ ਹੋਣਗੇ ਇਹ ਲੋਕ ਉਹ ਮਾਹੌਲ ਲਿਆਉਣਾ ਚਾਹੁੰਦੇ ਆ ਅੱਜ ਦੇ ਨੌਜਵਾਨਾਂ ਦਾ ਨਹੀਂ ਪਤਾ ਵਿਚਾਰਿਆ ਨੂੰ ਉਹਨਾਂ ਨੂੰ ਢੁਕਾ ਕੇ ਕੀ ਮਾਹੌਲ ਲਿਆਉਣਾ ਚਾਹੁੰਦੇ ਆ ਤੇ ਤੁਸੀਂ ਥਾਣੇ ਜਾਓ ਸਰਪੰਚ ਥਾਣੇ ਜਾਵੇ ਤੇ ਐਸਐਸਆਰ ਤੁਹਾਨੂੰ ਬਿਨਾ ਕੁਝ ਪੁੱਛਿਆ ਢਾਲੇ ਤੁਹਾਡੇ ਕੇਸਾਂ ਤੋਂ ਫੜ ਕੇ ਤੁਹਾਨੂੰ ਉੱਥੇ ਕਿਸੇ ਤੇ ਥਾਣੇ 'ਚ ਇਹ ਮਾਹੌਲ ਚਾਹੁੰਦੇ ਆ ਤੁਸੀਂ ਚਾਹੁੰਦੇ ਇਹ ਮਾਹੌਲ ਬਣੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਦੋਂ ਉਹਨੇ ਮੁੱਖ ਮੰਤਰੀ ਬਣੇ ਸਰਦਾਰ ਸੁਖਬੀਰ ਸਿੰਘ ਬਾਦਲ ਉਪ ਮੁੱਖ ਮੰਤਰੀ ਬਣੇ ਸਭ ਤੋਂ ਪਹਿਲਾਂ ਪੰਚਾਇਤਾਂ ਨੂੰ ਪੰਚਾਇਤ ਮੈਂਬਰਾਂ ਨੂੰ ਪਿੰਡ ਦੇ ਪਤਵਤਿਆਂ ਨੂੰ ਮਾਨ ਸਤਕਾਰ ਦਵਾਇਆ 10 ਸਾਲ ਨਾਰਾਜ਼ ਕੀਤਾ ਸੋਮਨੀ ਕਾਲੀ ਦਲ ਨੇ ਮੈਂ ਇੱਕ ਮੈਂਬਰ ਨੂੰ ਨਾਲ ਲੈ ਕੇ ਗਿਆ ਮੈਨੂੰ ਤੇ ਘਰ ਪਛਾਣਦਾ ਨਹੀਂ ਸੀ ਉਹ ਵੀ ਇਹ ਬੰਦੀ ਸਿੰਘ ਹੈ ਉਹ ਮੈਂਬਰ ਨੂੰ ਉਹਨਾਂ ਪਹਿਲਾਂ ਐਸਐਚਓ ਸਾਹਿਬ ਨੇ ਆਪ ਕੁਰਸੀ ਅੱਗੇ ਕੀਤੀ ਕਹਿੰਦੇ ਵੀ ਮੈਂਬਰ ਸਾਹਿਬ ਆਣ ਬੈਠੋ ਉਸ ਸੇਵਲੇ ਵਾਜਿਤਿਕ ਨੇ ਪਾਣੀ ਲੈ ਕੇ ਆਓ ਮੈਂਬਰ ਸਾਹਿਬ ਮੈਂਬਰ ਸਾਹਿਬ ਆਨ ਨੇ ਕਿਹਾ ਕਿ ਇਹ ਗੁਰਦੀਪ ਸਿੰਘ ਖੜਾ ਬੰਦੀ ਸਿੰਘ ਆ ਘੁੱਟ ਕੇ ਗਾਲ ਵਕੜੀ ਪਾਲੀ ਹੱਥ ਮਿਲਾਇਆ ਲਾਗੇ ਕੁਰਸੀ ਤੇ ਕਹਿੰਦੇ ਬੈਠੋ ਜੀ ਬੈਠੋ ਸੌਰੀ ਮੈਨੂੰ ਪਤਾ ਨਹੀਂ ਲੱਗਾ ਪਹਿਲਾਂ ਤੁਸੀਂ ਐ ਮਾਹੌਲ ਚਾਹੁੰਦੇ ਹੋ ਕਿ ਤੁਸੀਂ ਐ ਮਾਹੌਲ ਚਾਹੁੰਦੇ ਹੋ ਕਿ ਇਹ ਮੁੰਡਾ ਫੜਿਆ ਜਾਵੇ ਉਹਦੀ ਮਾਂ ਜਾਵੇ ਤੇ ਥਾਣੇ ਪੁਲਿਸ ਵਾਲਿਆਂ ਨੂੰ ਧੱਕੇ ਮਾਰ ਕੇ ਕਹਣ ਵੀ ਅਹੀਂ ਤੇ ਕੋਈ ਮੁੰਡਾ ਫੜਿਆ ਨਹੀਂ ਹਾਂ 2-3 ਦਿਨਾਂ ਬਾਅਦ ਖਬਰ ਆਵੇ ਵੀ ਉਹ ਤਾਂ ਝੂਠੇ ਮੁਕਾਬਲੇ 'ਚ ਮਾਰਿਆ ਗਿਆ। ਆਹੀਂ ਵੀਰੋ ਆਪਣੇ ਹੰਡਾਇਆ ਸਰੀਰਾਂ ਤੇ 90 'ਚ ਮੈਂ ਫੜ ਗਿਆ 1990 'ਚ ਮੇਰਾ ਭਰਾ ਘਰੋਂ ਚੁੱਕਿਆ ਗੋਂਦਵਾਲ ਸਾਹਿਬ ਵਾਲੀ CRP ਨੇ ਅਜੇ ਤੱਕ ਨਹੀਂ ਪਤਾ ਲੱਗਾ ਭੱਜਿਆ ਕਰਾ ਦਿੱਤਾ ਜੇ ਪਤਾ ਕਰ ਨਹੀਂ ਪਤਾ ਲੱਗਾ ਨਾ ਉਹਦੀ লাশ ਮਿਲੀ ਨਾ ਹੀ ਭੋਗ ਹੀ ਪਾ ਸਕਦੇ ਆ। ਇਹ ਮਾਹੌਲ ਚਾਹੁੰਦੇ ਹੋ ਕਿ ਜਿਹੜਾ 10 ਸਾਲ ਦੇ ਵਿੱਚ ਮਾਹੌਲ ਰਿਹਾ ਸ਼੍ਰੋਮਣੀ ਕਾਲੀ ਦਲ ਨੇ ਜਿਹੜਾ ਕਾਇਮ ਕੀਤਾ ਹੈ। ਉਹ ਮਾਹੌਲ ਚਾਹੁੰਦੇ ਹੋ ਮੈਂ ਜਿਆਦਾ ਹੁਣ ਨਾ ਬੋਲਾਂ ਸਭ ਕੁਝ ਸੁਣ ਹੀ ਲਿਆ ਮੈਂ ਜੋ ਬੋਲਿਆ ਸੱਚ ਬੋਲਿਆ ਕਮੈਂਟ ਬਹੁਤ ਹੋਣੇ ਆ ਉਹ ਮੇਰੇ ਵੀ ਬਹੁਤ ਸੱਜਣ ਬਹੁਤ ਪੇਮੀ ਸਾਥ ਸੰਗਤ ਹੈਗੀ ਉਹ ਜਵਾਬ ਆਪੇ ਹੀ ਦੇ ਦਿੰਦੇ ਉਹਨਾਂ ਨੂੰ ਪਰ ਫੇਰ ਵੀ ਤੁਸੀਂ ਵਿਚਾਰ ਕਰਿਓ ਹੁਣ ਮੈਂ ਜਕਾਰਾ ਛੱਡਣਾ ਵੀ ਤੁਸੀਂ ਜਿਹੜਾ 10 ਸਾਲ ਮਾਹੌਲ ਰਿਹਾ ਹੈ ਉਹ ਮਾਹੌਲ ਚਾਹੁੰਦੇ ਹੋ ਕਿ ਜਿਹੜੀਆਂ ਹੁਣ ਤਾਕਤਾਂ ਇਹ ਮਾਹੌਲ ਬਣਾਉਣਾ ਚਾਹੁੰਦੀਆਂ ਇਹ ਮਾਹੌਲ ਚਾਹੁੰਦੇ ਹੋ ਛੋਟੀ ਜੀ ਗੱਲ ਰਹਿ ਗਈ ਹੈ ਪ੍ਰਧਾਨ ਸਾਹਿਬ ਜੀ ਪਹਿਲਾਂ ਵੀ ਤੁਹਾਨੂੰ ਕਦੇ ਫਿਕਰ ਕੀਤਾ ਨਹੀਂ ਤੇ ਹੁਣ ਵੀ ਫਿਕਰ ਆਪਾਂ ਨਹੀਂ ਕਰਦਾ ਇੱਕ ਗੱਲ ਯਾਦ ਕਰਿਓ ਜਰੂਰ ਇਹ ਗੱਲ ਰਹਿ ਗਈ ਸਾਰੇ ਖਾਲਕੂ ਸਿੰਘਾਂ ਜਰਨੈਲਾਂ ਦਾ ਨਾਮ ਲਊਗਾ ਇਹ ਤੇਰਾਪ੍ਰਾਲੂ ਨਹੀਂ ਸੋਠਾ ਤਰਤੇ ਉਹ ਲੈ ਕੇ ਰੌਲੀ ਪਾਈ ਜਾਂਦੇ ਆ ਸੋ ਹਮਨੇ ਕਾਲੀਦਲ ਬਾਰੇ ਵੀ ਸਰਦਾਰ ਆਕਾਰ ਸਿੰਘ ਬਾਦਲ ਦੇ ਪਰਿਵਾਰ ਬਾਰੇ ਵੀ ਉਹ ਮੈਨੂੰ ਦੱਸੋ ਸ਼ਹੀਦ ਭਾਈ ਹਰਜਿੰਦਰ ਸਿੰਘ ਜਿੰਦਾ ਜਿੰਨੇ ਵੀ ਪੁਨੇ ਜਾ ਕੇ ਜਰਨਲ ਵੈਦਿਆ ਮਾਰਿਆ ਦਿੱਲੀ ਲਲਤ ਮਾਕਣ ਮਾਰਿਆ ਦੰਗਿਆਂ ਦਾ ਦੋਸੀ ਭਾਈ ਸੁਖਦੇਵ ਸਿੰਘ ਬੱਬਰ ਭਾਈ ਗੁਰਜਨ ਸਿੰਘ ਬੁੱਧ ਸਿੰਘ ਵਾਲਾ ਭਾਈ ਜਗਰਾਦ ਸਿੰਘ ਉਰਫ ਤੂਫਾਨ ਸਿੰਘ ਤੂਫਾਨ ਅਵਤਾਰ ਸਿੰਘ ਬ੍ਰਹਮਾ ਭਾਈ ਸੁਖਦੇਵ ਸਿੰਘ ਸਖੀਰਾ ਹੋਰ ਵੀ ਜਰਨਲ ਜਿਨ੍ਹਾਂ ਦੇ ਮੈਨ ਨਾਂ ਸਾਤ ਨਾ ਜਾਣਦਾ ਭਾਈ ਨੋ ਸਿੰਘ ਬੱਬਰ ਉਹਨਾਂ ਤੋਂ ਕਦੀ ਗੱਲ ਸੁਣੀ ਸ਼੍ਰੋਮਣੀ ਅਕਾਲੀ ਦਲ ਦੇ ਅਬਰੋਧ ਕੋਈ ਗੱਲ ਸੁਣੀ ਕਦੀ ਉਹਨਾਂ ਆਖਿਆ ਪ੍ਰਕਾਸ਼ ਸਿੰਘ ਬਾਦਲ ਗਲਤ ਆ ਉਹ ਅੱਜ ਤੁਸੀਂ ਕੱਲ ਦੇ ਸੋਕਰੇ ਉੱਠ ਕੇ ਉਹ ਜਿਨ੍ਹਾਂ ਗੁਰੂ ਘਰ ਦੀ ਮਰਜ਼ਾਦਾ ਨੂੰ ਕਾਇਮ ਕੀਤਾ ਤਾਂ ਆਹ ਚੋਥੇ ਗੰਦ ਪਾਤਾ ਤੇ ਫੇਰ ਗੰਦ ਪਾਉਣਾ ਚਾਹੁੰਦੇ ਹੋ ਗੋਲਕਾ ਪੂਰੀ ਗੋਲਕ ਖਾਲੀ ਕਰਨੀ ਗੰਨ ਮਖਾ ਕੇ ਆਪੇ ਸਕੱਤਰ ਆਪੇ ਜਰਨਲ ਸਕੱਤਰ ਆਪੇ ਪ੍ਰਧਾਨ ਸਾਹਿਬ ਆਪੇ ਇੰਸਪੈਕਟਰ ਤੋਂ ਜਿਨ੍ਹਾਂ ਪੰਜ ਜਾਣੇ ਅੱਗੇ ਹੁੰਦੇ ਉਹਨਾਂ ਵੰਡ ਲੈਣੀ ਤੇ ਆਹ ਹਾਲਾਤ ਬਣਾਉਣਾ ਚਾਹੁੰਦੇ ਇਹ ਲੋਕ ਇਹ ਹਾਲਾਤ ਨਾ ਬਣਦੇਓ ਜੀ ਬਾਪਾ ਨੂੰ ਬਹੁਤ ਮਾਰਾ ਪੈਣਾ ਕਿਉਂਕਿ ਤਾਂ ਹੀ ਮੈਂ ਬੇਨਤੀਆਂ ਕੀਤੀਆਂ ਸੱਚ ਤੁਹਾਨੂੰ ਦੱਸਿਆ ਇਹ ਸੱਚ ਬੋਲਣ ਦਾ ਪਤਾ ਨਹੀਂ ਮੈਨੂੰ ਕੀ ਖਮਾਇਆ ਜਾ ਭੁਗਤਣਾ ਪੈਣਾ ਫੇਰ ਵੀ ਸਿੰਘ ਤਿਆਰ ਆ ਗੱਲ ਹੀ ਕੋਈ ਨਹੀਂ ਜੇ 25 ਸਾਲ ਸਿੱਤੇ ਬਹਿਤ ਆ ਆ ਜੇ 25 ਸਾਲ ਛੁੱਟੀ ਨਹੀਂ ਮਿਲੀ ਤੇ ਗੁਜ਼ਾਰਾ ਕੀਤਾ ਤੇ ਜੇ ਅੱਜ ਵੀ ਕੋਈ ਗੱਲ ਹੋਊ ਜਾਣ ਕੇ ਕੋਈ ਟੋਟ ਭਾਵੇਂ ਕਰਵਾ ਦੇ ਕਿਉਂ ਸਰਕਾਰ ਦੇ ਵਿਰੋਧ ਦੇ ਆਪਾਂ ਕੁਝ ਆਖਿਆ ਹੀ ਨਹੀਂ ਸਰਕਾਰ ਕਿਉਂ ਛੁੱਟੀ ਬੰਦ ਕਰੂ ਇਹ ਗੱਲ ਅਸੀਂ ਕਹ ਦਿੱਤੀ ਵੀ ਕਿਸੇ ਸਰਕਾਰ ਨੂੰ ਬੰਦੀ ਸਿੰਘਾਂ ਦਾ ਖਤਰਾ ਨਹੀਂ ਖਤਰਾ ਭਾਈ ਜਸਬੀਰ ਸਿੰਘ ਲੋਡੇ ਨੂੰ ਖਤਰਾ ਭਾਈ ਬਲਜੀਤ ਸਿੰਘ ਦਾਦੂਵਾਲ ਨੂੰ ਜਿਹੜੇ ਕੁਝ ਤਾਕਤਾਂ ਦੀ ਬੁੱਕਲ ਚ ਵੜੇ ਆ ਉਹ ਮੈਂ ਟਾਈਮ ਸਮਾਪਤੀ ਕਰ ਲਗਾ ਟਾਈਮ ਬਹੁਤ ਜ਼ਿਆਦਾ ਲੈ ਲਿਆ ਪ੍ਰਧਾਨ ਸਾਹਿਬ ਜੀ ਜਿਹੜਾ ਮਾਜਰਾ ਸੀ ਨਾ ਮਾਜਰਾ ਉਹ ਬਾਜਰਾ ਬਣ ਗਿਆ ਅਚਾਨਕ ਹੀ ਇੱਕ ਘੱਟਾ ਘੱਡੀ ਮਾਜਰੇ ਤੋਂ ਬਾਜਰਾ ਹੋ ਗਿਆ ਤੈਨੂੰ ਪਤਾ ਬਾਜਰਾ ਲੋਕ ਖਾਂਦੇ ਬਹੁਤ ਘਟਿਆ ਪਰ ਉਹ ਕੀਮਤ ਵੀ ਜਿਆਦਾ ਲੋਕ ਕਹਿੰਦੇ ਮੱਕੀ ਖਾ ਗਏ ਯਾਰਾ ਕਰ ਲੈਣੇ ਬਾਜਰਾ ਇੱਡਾ ਮਹਿੰਗਾ ਕਿਉਂ ਖਰੀਦਣਾ ਤੋ ਆਪਾਂ ਨੂੰ ਵੀ ਖਰੀਦਣੀ ਦੀ ਲੋੜ ਨਹੀਂ ਕਿਉਂਕਿ ਬਾਜਰੇ ਦਾ ਜਿਹੜਾ ਪ੍ਰੇਮ ਆ ਉਹ ਚੰਦੂਨਾ ਹੋ ਗਿਆ ਇਹ ਗੱਲ ਸਮਝਣ ਵਾਲੇ ਸਮਝਣਗੇ ਬਾਜਰੇ ਦਾ ਪ੍ਰੇਮ ਚੰਦੂ ਮਾਜਰੇ ਨਾਲ ਹੋ ਗਿਆ ਚੰਦੂ ਦਾ ਪ੍ਰੇਮ ਚੰਦੂਨਾ ਹੋ ਗਿਆ ਮਤਲਬ ਪ੍ਰੇਮ ਚੰਦੂਨਾ ਹੋ ਗਿਆ ਮਾਜਰੇ ਤੋਂ ਬਾਜਰਾ ਬਣ ਗਿਆ 1986 ਚ ਅੱਜ ਕਹਿੰਦੇ ਆ ਫਲਾਣੇ ਨੂੰ ਸਜ਼ਾ ਦੇਉ ਫਲਾਣੇ ਨੇ ਆ ਕੀਤਾ ਤੇ ਉਹਨੇ ਆ ਕੀਤਾ 1986 ਚ ਸਰਜੀਤ ਸਿੰਘ ਬਰਨਾਲੇ ਦੇ ਨਾਲ ਇਹ ਸ੍ਰੋਮਣੀ ਕਾਲੀ ਯਾਰ ਜੁਥ ਬੈਂਕ ਦਾ ਸਰਜੀਤ ਸਿੰਘ ਬਰਨਾਲੇ ਦੇ ਨਾਲ ਪ੍ਰਧਾਨ ਸੀ ਪ੍ਰੇਮ ਸਿੰਘ ਚੰਦੂ ਮਾਜਰਾ ਇਹਨੇ ਆਪ ਪੁਲਿਸ ਲੈ ਕੇ ਗਏ ਅਗਨਦੀ ਅਗਨਦੀਪ ਨਾਲ ਗਿਆ ਉਹਨੂੰ ਲੋਕਾਂ ਅਗਨਦੀਪ ਆਖਿਆ ਅੱਜ ਗੱਲਾਂ ਕਰਦੇ ਤੇ ਜਦੋਂ ਸਿਆਸੀ ਚ ਜਿਆਫਰ ਬੇਰੋ ਡੀਜੀਪੀ ਪੰਜਾਬ ਪੁਲਿਸ ਉਸ ਟਾਈਮ ਦੇ ਉਹਨਾਂ ਨੇ ਫੜਿਆ ਤੇ ਉਹਨੇ ਇੱਕ ਮੈਗਜ਼ੀਨ ਦੇ ਵਿੱਚ ਪਤਾ ਕੀ ਕਿਹਾ ਸੀ ਕਹਿੰਦੇ ਮੈਨੂੰ ਬਹੁਤ ਸ਼ਰਮ ਆਈ ਜਦੋਂ ਇੰਟਰੋਗੈਸਲ ਕੀਤਾ ਤੇ ਸੇਖ ਹੀ ਨਹੀਂ ਸੀ ਸਭ ਕੁਝ ਉਪਰੋਂ ਠੀਕ ਠਾਕ ਹੀ ਬਾਕੀ ਬਾਕੀ ਮੈਂ ਕਹਿਣਾ ਨਹੀਂ ਚਾਹੁੰਦਾ ਸੰਗਦੇਵ ਸਟੇਜ ਤੋਂ ਹੀ ਸਮਝ ਜਿਓ ਉਹ ਅੱਜ ਤੂੰ ਦੂਜਿਆਂ ਨੂੰ ਕਹਿੰਦਾ ਵੀ ਕਾਲ ਤੱਕ ਤੇ ਪੇਸ਼ ਕਰੋ ਗੁਰਦੀਪ ਸਿੰਘ ਘਾਰੇ ਦੇ ਆ ਕੇ ਸਾਹਮਣੇ ਗੱਲ ਤੇ ਕਰੋ ਤੁਹਾਨੂੰ ਦਸੀਏ ਹਾਰੇ ਹੋਏ ਬੰਦੇ ਤੁਹਾਨੂੰ ਸੰਗਤ ਨੇ ਕਦੀ ਜਿਤਾਇਆ ਨਹੀਂ ਅੱਜ ਦੂਜਿਆਂ ਤੇ ਉਂਗਲਾਂ ਚੁੰਦੇ ਹੋ ਸਰਦਾਰ ਸ਼੍ਰੋਮਣੀ ਕਾਲੀਦਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਤੁਹਾਨੂੰ ਵੱਡੇ ਵੱਡੇ ਅਹੁਦੇ ਦੇ ਕੇ ਨਵਾਜਿਆ ਹੈ। ਹਾਂ ਉਦੋਂ ਤੇ ਖੀਰਾ ਖਾਈ ਗਏ ਤੇ ਅੱਜ ਤੁਸੀਂ ਭੌਂਕਣ ਲੱਗੇ। ਹਾਂ ਗੱਲ ਕਰੋ ਸਾਡੇ ਨਾਲ ਆ ਗਿਆ ਜੇ ਜੀਂਦੇ ਆ। ਮੈਂ ਕਹਿੰਦਾ ਜਿਹੜੇ ਨਵੇਂ ਮੰਦੀ ਸਿੰਘ ਆ ਮੈਂ ਵਿਸ਼ਵਾਸ ਦਵਾਣਾ ਸੰਗਤਾਂ ਨੂੰ ਨਾ ਇਹਨਾਂ ਚੋਂ ਕਦੀ ਕੋਈ ਐਮਪੀ ਬਣੂਗਾ, ਐਮਐਲਏ ਬਣੂਗਾ ਉਹ ਨਾ ਹੀ ਕਦੀ ਕੋਈ ਗद्दार ਬਣੂਗਾ, ਸੱਚ ਬੋਲੂਗਾ। ਸੱਚ ਦੇ ਨਾਲ ਖੜੇ ਹੋਵਾਂਗੇ। ਤੇ ਹੁਣ ਆਖਰੀ ਤੌਰ ਤੇ ਹੀ ਫੇਰ ਕਹਾਂ ਨਹੀਂ ਦਰਬਾਰ ਸਾਹਿਬ ਤੇ ਸ਼੍ਰੋਮਣੀ ਗੁਰਦੁਆਰਾ ਪੰਚ ਕਮੇਟੀ ਦੇ ਸ਼੍ਰੋਮਣੀ ਅਕਾਲੀ ਦਲ ਤੇ ਜਿਹੜਾ ਅੱਜ ਵੀ ਖੜਾ ਹੈ ਸਿਰੂ ਤੋਂ ਹੀ ਖੜਾ ਹੈ ਇਹਨਾਂ ਦੇ ਕੋਈ ਆਂਚ ਨਹੀਂ ਆਉਣ ਦੇਣਗੇ ਜੇ ਉਹਦਾ ਨਹੀਂ ਮੰਨੋਂਗੇ ਤੇ ਪੁੱਤ ਕੰਨ ਮਰੋੜ ਕੇ ਮਨਾਉਣਾ ਆਉਂਦਾ ਹੁਣ ਇੱਕ ਜਕਾਰਾ ਛੱਡਾਂਗੇ ਬੋਲੇ ਸੋਨਹਾ ਪੁਲਜ ਕਾ ਮਾਫ ਕਰਨੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ